ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ।
नीचे देखो, नीचे
ਹਾਂਜੀ,
वहाँ बटन है उसके नीचे बंद करना। पतले वाले माइक में नीचे नीचे वहाँ देख, तेरे पैर नीचे देख। हाँ, ये इसमें बटन है, ये हो गया।
ਹੋ ਗਿਆ। ਹਰ ਸੰਗਤ ਜੀਓ, ਹਰ ਸ਼ਬਦ ਭੰਡਾਰ ਵਿੱਚੋਂ ਗ੍ਰੰਥ ਨੰਬਰ 1, 17 ਹਾੜ 2008 ਬਿਕਰਮੀ, ਪਿੰਡ ਵੇਰੋਵਾਲ ਵਿਹਾਰ ਹੋਇਆ। ਆਓ ਸਾਹਿਬ ਦੀ ਬਾਣੀ ਨੂੰ ਸਰਵਣ ਕਰੀਏ। ਸਾਹਿਬ ਮਾਨਵ ਜਾਤੀ ਨੂੰ ਕੀ ਉਪਦੇਸ਼ ਦਿੰਦੇ ਨੇ। ਉੱਠ ਜੀਵ ਜਾਗ, ਪ੍ਰਭ ਭਏ ਪ੍ਰਕਾਸ਼ੇ, ਕਲ ਯੁਗ ਲੈ ਅਵਤਾਰ, ਕਰੇ ਬੰਦ ਖਲਾਸੇ। ਦੇਵੇ ਦਰਸ ਪ੍ਰਭ ਅਗੰਮ ਅਪਾਰ, ਆਤਮ ਦੇ ਧਰਵਾਸੇ। ਸੋ ਜਨ ਹੋਏ ਸੁਘੜ ਸੁਜਾਨ, ਮਿਲ ਪ੍ਰਭ ਸਮਰੱਥ ਅਬਿਨਾਸ਼ੇ। ਕਲ ਯੁਗ ਲਏ ਅਵਤਾਰ, ਮਹਾਰਾਜ ਸ਼ੇਰ ਸਿੰਘ ਨੇਕਲੰਕ ਸ਼ਾਹੋ ਸ਼ਾਬਾਸ਼ੇ। ਦਸਮ ਦਵਾਰ ਪ੍ਰਭ ਆਪ ਖੁਲਾਏ, ਬ੍ਰਹਮ ਗਿਆਨੀਆਂ ਬ੍ਰਹਮ ਸਰੂਪ ਦੇ ਜੋਤ ਸਰੂਪ ਵਿੱਚ ਸਿੱਖ ਸਮਾਵੇ। ਕਲ ਯੁਗ ਜੀਵ ਮੁਗਧ ਅਵਾਣ, ਪ੍ਰਭ ਸਾਚਾ ਕੋਈ ਭੇਦ ਨਾ ਪਾਵੇ। ਗੁਰ ਸਿੱਖ ਹੋਏ ਚਤੁਰ ਸੁਜਾਨ, ਗੁਰੂ ਚਰਨ ਆਏ ਸੇਵ ਕਮਾਵੇ। ਮਹਾਰਾਜ ਸ਼ੇਰ ਸਿੰਘ ਪ੍ਰਗਟ ਜੋਤ, ਲੱਖ 84 ਗੇੜ ਕਟਾਵੇ। ਆਤਮ ਸੁਨ ਪ੍ਰਭ ਦੇਵੇ ਖੋਲ, ਜਨ ਭਗਤਾਂ ਦਰਸ ਦਿਖਾਵੇ। ਨਿਹਕਲੰਕ ਗੁਣ ਨਿਧਾਨਾ, ਜਨ ਭਗਤਾਂ ਲੇਖ ਲਿਖਾਵੇ। ਸੋਹੰ ਜਪਾਵੇ ਸਾਚਾ ਜਾਪ, ਚਰਨ ਲਾਏ ਕੋਟ ਲਾਹੇ ਪਾਪ। ਸਾਧ ਸੰਗਤ ਪ੍ਰਭ ਮਾਈ ਬਾਪ, ਮਹਾਰਾਜ ਸ਼ੇਰ ਸਿੰਘ ਜਨ ਭਗਤਾਂ ਅੰਤ ਸਹਾਈ ਹੋਵੇ ਆਪ। ਭਗਤ ਜਨਾ ਪ੍ਰਭ ਦਰਸ ਦਿਖਾਈ, ਅਛਲ ਅਛਲ ਨਾ ਛਲਿਆ ਜਾਈ। ਕਲ ਯੁਗ ਜੀਵ ਮਾਇਆ ਅਗਨ ਜਲਾਈ, ਮਦ ਮਾਸ ਰਸਨਾ ਆਹਾਰ ਬਣਾਈ। ਅੰਤ ਕਾਲ ਪ੍ਰਭ ਨਾ ਹੋਏ ਸਹਾਈ, ਕੁੰਭੀ ਨਰਕ ਨਰਕ ਨਿਵਾਸ ਦਵਾਈ। ਕੂਕਰ ਸ਼ੁਕਰ ਪ੍ਰਭ ਜੂਨ ਲਿਖਾਈ, ਪ੍ਰਗਟ ਜੋਤ ਕਲਯੁਗ ਪ੍ਰਭ ਆਪਣੀ ਕਲ ਵਰਤਾਈ। ਪ੍ਰਗਟ ਜੋਤ ਨਰ ਨਰਾਇਣਾ, ਸਾਚੀ ਬੁਝ ਬੁਝਾਈ। ਸਾਧ ਸੰਗਤ ਰਸਨਾ ਰਮੀਆਂ ਰਾਮ, ਜਾਤ ਪਾਤ ਨਾ ਭੇਵ ਚੁਕਾਈ। ਮਹਾਰਾਜ ਸ਼ੇਰ ਸਿੰਘ ਤੇਰੀ ਵਡਿਆਈ, ਚਰਨ ਲਾਗ ਦੂਤਰ ਧਰ ਜਾਈ। ਚਰਨ ਲਾਗ ਪ੍ਰਭ ਮਿਲੇ ਵਡਿਆਈ, ਸੂਰਤ ਸ਼ਬਦ ਆਤਮ ਧੁਨ ਪ੍ਰਭ ਦੇ ਵਜਾਈ। ਅੰਮ੍ਰਿਤ ਚੀਰ ਨਾ ਚਿਰ ਚਿਰਾਈ, ਅੰਮ੍ਰਿਤ ਬੂੰਦ ਕਵਲ ਮੈਂ ਪਾਈ। ਖੁੱਲੇ ਕਵਲ ਹੋਏ ਪ੍ਰਕਾਸ਼, ਅਗਿਆਨ ਅੰਧੇਰ ਸਰਬ ਮਿਟ ਜਾਈ। ਪ੍ਰਗਟੇ ਜੋਤ ਪ੍ਰਭ ਗੁਣਤਾਸ, ਈਸ ਜੀਵ ਦਾ ਭੇਵ ਚੁਕਾਈ। ਸੰਤ ਜਨਾ ਪ੍ਰਭ ਸਦ ਹੈ ਦਾਸ, ਗੁਰਮੁਖ ਵਿਰਲੇ ਬੁੱਝ ਬੁਝਾਈ। ਸਾਧ ਸੰਗਤ ਪ੍ਰਭ ਸਾਚੇ ਪ੍ਰਕਾਸ਼, ਸਾਚੀ ਜੋਤ ਕਲ ਪ੍ਰਗਟਾਈ। ਭਗਤ ਜਨਾ ਪ੍ਰਭ ਕਿਰਪਾਲ ਦਿਆਲ, ਬ੍ਰਹਮੇ ਵੇਦ ਦੀ ਬੁੱਝ ਬੁਝਾਈ। ਮਹਾਰਾਜ ਸ਼ੇਰ ਸਿੰਘ ਨਿਹਕਲੰਕ ਅਵਤਾਰ, ਪ੍ਰਗਟ ਜੋਤ ਅਟਲ ਕਲ ਦੇਵੇ ਵਡਿਆਈ। ਬ੍ਰਹਮ ਗਿਆਨੀਆਂ ਦੇਵੇ ਹਰ ਨਾਉ, ਪ੍ਰਭ ਜੋਤ ਵਸੇ ਹਰ ਥਾਉ। ਨੇਕਲੰਕ ਸਦਾ ਬਲ ਜਾਉ, ਮਹਾਰਾਜ ਸ਼ੇਰ ਸਿੰਘ ਰਸਨਾ ਗੁਣ ਗਾਓ। ਰਸਨਾ ਰਸ ਨਾਮ ਰਸ ਪਾਏ, ਸਾਚਾ ਪ੍ਰਭ ਦਰਸ ਦਿਖਾਏ। ਆਤਮ ਜੋਤ ਜੋਤ ਪ੍ਰਭ ਦੇ ਜਗਾਏ, ਸਾਚਾ ਪ੍ਰਭ ਸਾਚੇ ਥਾਈ ਸਮਾਏ। ਭਗਤ ਜਨਾ ਹਰ ਲਾਜ ਰਖਾਏ, ਪੋਤ ਹੋਏ ਸਹਾਏ। ਕਲਯੁਗ ਜਾਮਾ ਧਾਰ, ਮਹਾਰਾਜ ਸ਼ੇਰ ਸਿੰਘ ਨਾਉ ਰਖਾਏ। ਗੁਰ ਸਿੱਖ ਤੇਰੇ ਨਾਮ ਵਡਿਆਈ, ਪ੍ਰਭ ਜੋਤ ਵਿੱਚ ਦੇ ਸਮਾਈ। ਅਬਿਨਾਸ਼ ਦੁੱਖ ਭੰਜਨਾ, ਕਲਯੁਗ ਆਇਆ ਭੇਸ ਵਟਾਈ। ਝੂਠੀ ਦੁਨੀਆ ਪ੍ਰਭ ਜੋੜ ਬੰਧਨਾ, ਨੇਕਲੰਕ ਸਿਰ ਮਾਇਆ ਪਾਈ। ਮਾਇਆ ਜਾਲ ਜਗਤ ਤੋੜੇ ਤੰਦਨਾ, ਪ੍ਰਭ ਅਬਿਨਾਸ਼ੀ ਨਜ਼ਰ ਨਾ ਆਈ। ਮਹਾਰਾਜ ਸ਼ੇਰ ਸਿੰਘ ਤੋੜੇ ਬੰਧਨਾ, ਦੇ ਦਰਸ਼ ਤ੍ਰਿਖਾ ਮਿਟਾਈ। ਦਰਸ ਦੇਖ ਆਤਮ ਤ੍ਰਿਪਤਾਸਿਆ, ਜਨ ਭਗਤ ਪ੍ਰਭ ਚਰਨ ਨਿਵਾਸਿਆ। ਪ੍ਰਗਟ ਜੋਤ ਮਾਤ ਪਤਾਲ ਆਕਾਸ਼ਿਆ, ਕਲਯੁਗ ਜਾਮਾ ਧਾਰ ਸਿੱਖ ਦੇ ਨਿਵਾਸਿਆ। ਮਹਾਰਾਜ ਸ਼ੇਰ ਸਿੰਘ ਨਰ ਅਵਤਾਰ, ਰਸਨਾ ਜਪ ਜੀਪ ਸਵਾਸ ਵਾਸਿਆ। ਨੇਕਲੰਕ ਪ੍ਰਭ ਨਰ ਅਵਤਾਰਾ, ਜੋਤ ਸਰੂਪੀ ਖੇਲ ਅਪਾਰਾ। ਕਲਯੁਗ ਹੋਵੇ ਅੰਧ ਅੰਧਿਆਰਾ, ਪ੍ਰਗਟੇ ਜੋਤ ਆਪ ਨਿਰੰਕਾਰਾ। ਜੋਤ ਸਰੂਪੀ ਜੋਤ ਪ੍ਰਭ, ਜੁਗੋ ਜੁਗ ਲੈ ਅਵਤਾਰਾ। ਜਨ ਭਗਤਾਂ ਦੇਵੇ ਸ਼ਬਦ ਭੰਡਾਰਾ, ਆਤਮ ਮਿਟੇ ਅੰਧ ਅੰਧਿਆਰਾ। ਮਹਾਰਾਜ ਸ਼ੇਰ ਸਿੰਘ ਕਲਯੁਗ ਅੰਤਰ, ਨੇਕਲੰਕ ਨਾਰਾਇਣ ਨਰ ਅਵਤਾਰਾ।
ਨਰ ਨਾਰਾਇਣ ਨੇ ਕਲੰਕ। ਚਾਰ ਕੁੰਟ ਵਜਾਏ ਸ਼ਬਦ ਡੰਕ, ਸ਼ਬਦ ਮਾਰ ਕਰੇ ਪ੍ਰਭ ਇਕ ਰਾਉ ਰੰਕ। ਕਲਯੁਗ ਤਾਰੇ ਜਿਉ ਤ੍ਰੇਤਾ ਜਨਕ, ਮਹਾਰਾਜ ਸ਼ੇਰ ਸਿੰਘ ਜੋਤ ਨਿਰੰਜਣ। ਪ੍ਰਗਟੇ ਮਾਤ ਲੋਕ ਬਾਰ ਅਨਕ, ਗੁਰ ਸਿੱਖ ਦੋਏ ਜੋੜ ਕਰੇ ਬੰਦਨ। ਪ੍ਰਭ ਦਰਸ ਦਿਖਾਵੇ, ਸਾਚੀ ਜੋਤ ਕਰੇ ਪ੍ਰਕਾਸ਼, ਅੰਧੇਰ ਦੇ ਮਿਟਾਵੇ। ਆਤਮ ਜੋਤ ਪ੍ਰਕਾਸ਼ ਕਰ, ਸ਼ਬਦ ਧੁਨ ਪ੍ਰਭ ਸਦ ਉਪਜਾਵੇ। ਮਹਾਰਾਜ ਸ਼ੇਰ ਸਿੰਘ ਸੂਰਤ ਗਿਆਨ ਕਰ, ਬ੍ਰਹਮ ਦੀ ਬੁਝ ਬੁਝਾਵੇ। ਗੁਰੂ ਦਰ ਆਏ ਗੁਰੂ ਚਰਨ ਪਿਆਸੇ, ਜਿਸ ਜਨ ਗੁਰੂ ਚਰਨ ਪਰਵਾਸ। ਹੋਏ ਦਾਸ ਪ੍ਰਭ ਦਾਸਨ ਦਾਸੇ, ਸਾਧ ਸੰਗਤ ਪ੍ਰਭ ਸਦ ਹੈ ਵਾਸੇ। ਕਲਯੁਗ ਜੀਵ ਭੁੱਲੇ ਕੂੜੇ ਪਰਵਾਸੇ, ਪ੍ਰਭ ਜੋਤ ਸਰੂਪ ਸਦਾ ਅਟਲ, ਨਾ ਸਦਾ ਵਿਨਾਸੇ। ਜੋਤ ਸਰੂਪ ਸਤ ਸ਼ਬਦ ਲਿਖਾਏ, ਇੰਦ ਲੋਕ ਸ਼ਿਵ ਲੋਕ ਬ੍ਰਹਮ ਲੋਕ ਪ੍ਰਭ ਦੇ ਉਲਟਾਏ। ਅਗਨ ਜੋਤ ਦੇਵੇ ਜਗਤ ਜਲਾਏ, ਸੋਹੰਗ ਸ਼ਬਦ ਪ੍ਰਭ ਸਾਚਾ ਬਾਣ ਲਗਾਏ। ਚਾਰ ਕੁੰਟ ਹਾਹਾਕਾਰ ਮਚ ਜਾਏ, ਬਿਨ ਪ੍ਰਭ ਸਾਚੇ ਨਾ ਕੋਇ ਸਹਾਏ। ਕਲ ਯੁਗ ਅੰਤ ਕਾਲ ਰਹੇ ਬਿਲ ਲਾਏ, ਜਨ ਭਗਤਾਂ ਪ੍ਰਭ ਮੇਲ ਮਿਲਾਏ। ਜੋਤ ਸਰੂਪੀ ਦਰਸ ਪ੍ਰਭ, ਸੂਰਤ ਸ਼ਬਦ ਦਾ ਮੇਲ ਮਿਲਾਏ। ਦੇ ਨਿਵਾਸ ਕਰੇ ਆਤਮ ਵਾਸ, ਜਗੇ ਜੋਤ ਮਿਲੇ ਪ੍ਰਭ ਆਪ ਹਰ ਰਾਏ। ਮਹਾਰਾਜ ਸ਼ੇਰ ਸਿੰਘ ਸਤਿਗੁਰੂ ਸਾਚਾ, ਸਰਬ ਜਨਾਂ ਦੀ ਆਸ ਪੁਜਾਏ। ਗੁਰ ਸਿੱਖਾਂ ਅੰਮ੍ਰਿਤ ਨਾਮ ਭੰਡਾਰਾ, ਬੇਮੁਖ ਕਲਯੁਗ ਹੋਏ ਖੁਆਰਾ। ਗੁਰ ਸਿੱਖ ਸਾਚਾ ਨਾਮ ਮਿਲੇ ਅਦਾਰਾ, ਮਹਾਰਾਜ ਸ਼ੇਰ ਸਿੰਘ ਦੇਵੇ ਦਰਸ ਅਗੰਮ ਅਪਾਰਾ। ਜੋ ਜਨ ਆਏ ਸਰਨਾਏ, ਕਰ ਕਿਰਪਾ ਪ੍ਰਭ ਪਾਰ ਕਰਾਏ। ਪਤਤ ਪਾਪੀ ਦੁਸ਼ਟ ਦੁਰਾਚਾਰ, ਪ੍ਰਭ ਪਾਰ ਕਰਾਈ। ਆਤਮ ਕਰ ਪ੍ਰਕਾਸ਼, ਅੰਮ੍ਰਿਤ ਮੁਖ ਚਵਾਈ। ਮਹਾਰਾਜ ਸ਼ੇਰ ਸਿੰਘ ਜੁਗੋ ਜੁਗ ਲਾਜ ਰਖਾਈ। ਕਲਯੁਗ ਪ੍ਰਗਟੇ ਪ੍ਰਭ ਭਰਪੂਰ, ਕੋਈ ਨ ਜਾਣੇ ਜੋਤ ਨਿਰੰਜਣ ਸਾਚਾ ਨੂਰ। ਗੁਰਮੁਖ ਜਾਣੇ ਜਿਸ ਜਣਾਏ ਪ੍ਰਭ ਸਰਦਾ ਪੂਰ। ਮਹਾਰਾਜ ਸ਼ੇਰ ਸਿੰਘ ਅਨਹਦ ਵਜਾਏ ਆਤਮ ਤੂਰ। ਜੂਠ ਝੂਠ ਜੋ ਮੁਖ ਰਖਾਵੇ, ਰਸਨ ਹਲਕਾਇਆ ਜਗਤ ਭੁਲਾਵੇ। ਸਾਚਾ ਸ਼ਬਦ ਚੋਟ ਪ੍ਰਭ ਆਤਮ ਡੁਲਾਇਆ। ਮੂਰਖ ਮੁਗਧ ਦਰ ਰਹਿਣ ਨਾ ਪਾਇਆ, ਦਰ ਰਹਿਣ ਨਾ ਪਾਇਆ। ਪਾਪ ਅਪਰਾਧ ਪ੍ਰਭ ਨਸ਼ਟ ਕਰਾਇਆ, ਪ੍ਰਭ ਨਸ਼ਟ ਕਰਾਇਆ। ਭਰਮ ਭੁਲੇਖਾ ਸਾਰਾ ਲਾਇਆ। ਸੁਣ ਸੁਣ ਨਾਮ ਆਤਮ ਵਿਕਾਰ ਮਿਟਾਇਆ। ਕਲਯੁਗ ਮਿਲਿਆ ਨਾ ਸਾਚਾ ਥਾਉ, ਓਮ ਸੋਹੰਗ ਪ੍ਰਭ ਰਾਹ ਚਲਾਇਆ। ਪ੍ਰਗਟੇ ਜੋਤ ਅਗੰਮ ਅਪਾਰ, ਸ਼ਬਦ ਸੂਰਤ ਦਾ ਮੇਲ ਮਿਲਾਇਆ। ਮਹਾਰਾਜ ਸ਼ੇਰ ਸਿੰਘ ਤੇਰੀ ਵਡਿਆਈ, ਦਰ ਤੇਰੇ ਸਰਬ ਸੁਖ ਪਾਇਆ। ਬੇਮੁਖ ਪ੍ਰਭ ਆਪ ਦੁਰਕਾਰਿਆ, ਜਨ ਭਗਤਾਂ ਕਿਰਪਾ ਕਰ ਪ੍ਰਭ ਪਾਰ ਉਤਾਰਿਆ। ਕਲਯੁਗ ਜਾਮਾ ਧਾਰ, ਆਪਣਾ ਭੇਵ ਨਾ ਕਿਸੇ ਚਿਤਾਰਿਆ। ਮਹਾਰਾਜ ਸ਼ੇਰ ਸਿੰਘ ਨੇਕਲੰਕ ਅਵਤਾਰਿਆ। ਕਲਯੁਗ ਜੀਵ ਅੰਤ ਕਰ, ਅੰਤ ਕਾਲ ਕਲ ਹੋਏ ਖੁਆਰੀ। ਨੇਕਲੰਕ ਜੋਤ ਪ੍ਰਭ ਉਤਾਰੀ, ਜੋਤ ਸਰੂਪੀ ਜਾਮਾ ਧਾਰ। ਸਰਬ ਸ੍ਰਿਸ਼ਟ ਪ੍ਰਭ ਆਪ ਸੰਗਾਰੀ। ਮਹਾਰਾਜ ਸ਼ੇਰ ਸਿੰਘ ਗੁਰ ਸਿੱਖ ਨਿਰਮਲ ਦੇਵੇ, ਦਰਸ ਦਰਸ ਕ੍ਰਿਸ਼ਨ ਮੁਰਾਰੀ। ਮਹਾਰਾਜ ਸ਼ੇਰ ਸਿੰਘ ਗੁਰ ਸਿੱਖ ਨਿਰਮਲ ਦੇਵੇ, ਦਰਸ ਕ੍ਰਿਸ਼ਨ ਮੁਰਾਰੀ। ਤ੍ਰੇਤਾ ਪ੍ਰਗਟੇ RAM, ਪ੍ਰਗਟ ਜੋਤ ਦੁਆਪਰ ਪਾਰ ਉਤਾਰੀ। ਦਰਸ ਦਿਖਾਵੇ ਪ੍ਰਭ ਗਿਰਦਾਰ, ਸਾਧ ਸੰਗਤ ਪ੍ਰਭ ਲਏ ਅਵਤਾਰ।
ਅੰਮ੍ਰਿਤ ਮੁਖ ਚੁਆਵੇ, ਪੀ ਅੰਮ੍ਰਿਤ ਜੀਵ ਹੋਏ ਆਤਮ ਉਜਿਆਰ। ਅਗਿਆਨ ਅੰਧੇਰ ਪ੍ਰਭ ਦੇ ਵਿਨਾਸੇ, ਜਨ ਭਗਤਾਂ ਦੇਵੇ ਪ੍ਰਭ ਅੰਮ੍ਰਿਤ ਭੰਡਾਰ। ਗੁਰਮੁਖ ਵਿਰਲਾ ਕੋਈ ਰਸਨਾ, ਗੁਰਮੁਖ ਵਿਰਲਾ ਕੋਈ ਰਸਨਾ ਲਾਏ। ਰਸਨ ਲਾਗ ਅੰਮ੍ਰਿਤ ਰਸ ਚਾਖੇ, ਆਤਮ ਨੈਣ ਪ੍ਰਭ ਖੋਲ ਵਖਾਵੇ। ਖੁੱਲੇ ਸੁਨ ਸ਼ਬਦ ਧੁਨ ਪ੍ਰਭ ਦੇ ਵਜਾਵੇ, ਆਤਮ ਜੋਤ ਜਗਾਏ, ਆਤਮ ਜੋਤ ਜਗਾਏ। ਆਤਮ ਜਗੇ ਜੋਤ ਹੋਏ ਪ੍ਰਕਾਸ਼, ਭਗਤ ਜਨਾ ਪ੍ਰਭ ਸਦ ਹੈ ਪਾਸ। ਜੁਗੋ ਜੁਗ ਪ੍ਰਭ ਦਰਸ ਦਿਖਾਏ, ਕਲ ਯੁਗ ਜੀਵ ਰਖੇ ਚਰਨ ਪਰਵਾਸ। ਅੰਤ ਕਾਲ ਪ੍ਰਭ ਹੋਏ ਸਹਾਏ, ਸੱਚ ਖੰਡ ਸੱਚ ਘਰ ਵਾਸ। ਗੁਰ ਸਿੱਖਾਂ ਜੋਤ ਜਗਾਏ, ਦੇਵੇ ਪਦਵੀ ਅਟਲ। ਗੁਰਮੁਖ ਚਰਨ ਲਾਗ ਤਰ ਜਾਏ, ਲੱਗੇ ਚਰਨ ਆਏ ਗੁਰਸਿੱਖ। ਦਰਸ ਦਿਖਾਏ ਮਿਟਾਏ ਪ੍ਰਭ ਆਤਮ ਤ੍ਰਿਖ, ਘਰ ਆਏ ਪ੍ਰਭ ਜਾਏ ਲਿਖ। ਰਸਨਾ ਜਪ ਜੀਵ ਮੰਗ ਸਾਚੀ ਭਿਖ, ਮਹਾਰਾਜ ਸ਼ੇਰ ਸਿੰਘ ਸਾਚੀ ਨਾਉ। ਕਲਯੁਗ ਚੜੇ ਪੂਰੇ ਗੁਰਸਿੱਖ, ਗੁਰਸਿੱਖਾਂ ਪ੍ਰਭ ਮਾਣ ਦਵਾਇਆ। ਚਾਰ ਵਰਨ ਵਿੱਚ ਵਡਿਆਈਆ, ਬ੍ਰਹਮ ਲੋਕ ਪ੍ਰਭ ਆਪ ਉਲਟਾਇਆ। ਬ੍ਰਹਮ ਵੇਦ ਦਾ ਮਾਣ ਗਵਾਇਆ। ਸਾਚਾ ਗੁਰਸਿੱਖ ਨੇ ਕਲੰਕ ਵਿੱਚ ਬ੍ਰਹਮ ਲੋਕ ਟਿਕਾਇਆ। ਧਰੂ ਗਵਾਏ ਮਾਣ, ਸਵਰਨ ਸਿੰਘ ਮਾਣ ਦਿਵਾਇਆ। ਸੱਚ ਖੰਡ ਨਿਵਾਸ ਦੇ ਪੁੱਤਰਵਾਸ, ਪ੍ਰਭ ਥਾਨ ਸੁਹਾਇਆ। ਮਹਾਰਾਜ ਸ਼ੇਰ ਸਿੰਘ ਸਤਿਗੁਰੂ ਸਾਚਾ, ਸਾਚਾ ਮਾਣ ਦਵਾਇਆ। ਕਲਯੁਗ ਜੀਵ ਭੇਵ ਨਾ ਜਾਣੇ, ਜਨ ਭਗਤਾ ਸੁੱਤਿਆ ਰਹਿਣ ਪ੍ਰਭ ਖੜਾ ਸਰਾਣੇ। ਕਲਯੁਗ ਜਾਮਾ ਧਾਰ, ਮਾਣ ਗਵਾਏ ਰਾਜੇ ਰਾਣੇ। ਗੁਰਸਿੱਖ ਆਤਮ ਨਾਮ ਭਰ ਰੰਗਣਾ, ਬੇਮੁਖ ਭੂਜਣ ਜਿਉ ਪਠਿਆਲੇ ਦਾਣੇ। ਨੇਕਲੰਕ ਜੋਤ ਨਿਰੰਜਣਾ, ਦੇਵੇ ਮਾਣ ਨਿਮਾਣ ਨਿਮਾਣੇ। ਭਗਤ ਜਨਾ ਪ੍ਰਭ ਕੱਟੇ ਰੋਗ, ਆਤਮ ਜੋਤ ਜਗੇ ਮਹਾਨੇ। ਬੇਮੁਖ ਆਤਮ ਸਦਾ ਸੋਗ, ਸਾਚਾ ਪ੍ਰਭ ਨਾ ਰਸਨ ਵਖਾਣੇ। ਮਹਾਰਾਜ ਸ਼ੇਰ ਸਿੰਘ ਰਾਓ ਰੰਕ, ਹੋਏ ਤੇਰੇ ਭਾਣੇ। ਰਾਓ ਰੰਕ ਪ੍ਰਭ ਇੱਕ ਕਰਾਏ, ਸਰਬ ਜੀਵ ਮੈਂ ਰਿਹਾ ਸਮਾਏ। ਜੋਤ ਸਰੂਪੀ ਜੋਤ ਪ੍ਰਭ, ਵਿੱਚ ਵਸੇ ਨਜ਼ਰ ਨਾ ਆਏ। ਗੁਰਮੁਖਾਂ ਅੰਮ੍ਰਿਤ ਚੀਰ ਨਾ ਚਿਰੇ ਨਭ, ਖੋਲ ਕਵਲ ਪ੍ਰਭ ਦਰਸ ਦਿਖਾਏ। ਗੁਰਸਿੱਖਾਂ ਪ੍ਰਭ ਸਾਚਾ ਲਿਆ ਲੱਭ, ਬੇਮੁਖਾ ਦਿਸ ਨਾ ਆਏ। ਮਹਾਰਾਜ ਸ਼ੇਰ ਸਿੰਘ ਭਗਤ ਉਦਾਰਨ, ਉਤਰੇ ਸੋ ਜਨ ਸਰਨੀ ਆਏ। ਜੋ ਜਨ ਆਏ ਪ੍ਰਭ ਸਰਨਾਈ, ਕਰ ਕਿਰਪਾ ਪ੍ਰਭ ਬੈਕੁੰਠ ਨਿਵਾਸ ਦਿਵਾਇਆ। ਪ੍ਰਗਟ ਜੋਤ ਵਿੱਚ ਮਾਤ, ਆਪਣਾ ਖੇਲ ਰਚਾਇਆ। ਸਾਚੀ ਕਰੇ ਜੋਤ ਪ੍ਰਕਾਸ਼, ਗੁਰਮੁਖਾਂ ਪ੍ਰਭ ਭੇਵ ਚੁਕਾਇਆ। ਉੱਪਰ ਵਾਸਕ ਸੇਜ ਨਿਵਾਸੀ, ਪ੍ਰਭ ਨੈਣ ਮੁਦਾਰ ਕਿਸੇ ਭੇਵ ਨਾ ਪਾਇਆ। ਪ੍ਰਗਟ ਜੋਤ ਕਰੇ ਪ੍ਰਭ, ਕਨਕਪੁਰੀ ਵਿੱਚ ਭਾਗ ਲਗਾਇਆ। ਖਾਣੀ ਬਾਣੀ ਗਗਨ ਪਤਾਲੀ, ਜੋਤ ਸਰੂਪ ਦੀਪ ਤੀਨ ਲੋਕ ਜਗਾਇਆ। ਜੋਤ ਸਰੂਪ ਪ੍ਰਭ, ਪ੍ਰਭ ਕੀ ਜੋਤ ਸਦਾ ਡਗਮਗਾਇਆ। ਜਨ ਭਗਤਾ ਖੰਡ ਸੱਚ ਜੋਤ ਮਿਲਾਇਆ। ਬੇਮੁਖਾਂ ਕਲਯੁਗ ਹੋਵੇ ਨਾਸ, ਮਦ ਮਾਸ ਆਹਾਰ ਬਣਾਇਆ। ਅੰਤ ਕਾਲ ਹੋਵੇ ਨਰਕ ਨਿਵਾਸ, ਧਰਮ ਰਾਜ ਦੇ ਸਜਾਇਆ।
ਭਗਤ ਜਨਾ ਹਿਰਦੇ ਪ੍ਰਭ ਦਰਸ, ਸੂਰਤ ਸ਼ਬਦ ਦਾ ਮੇਲ ਕਰਾਇਆ। ਮਹਾਰਾਜ ਸ਼ੇਰ ਸਿੰਘ ਗੁਰ ਸਿੱਖ ਤੇਰੇ ਚਰਨ ਨਿਵਾਸ, ਅੰਤ ਕਾਲ ਵਿੱਚ ਜੋਤ ਮਿਲਾਇਆ। ਮਿਲਾਏ ਜੋਤ ਪ੍ਰਭ ਨਿਰੰਕਾਰੀ, ਭਗਤ ਜਨਾਂ ਦੀ ਪੈ ਸਵਾਰੀ। ਗੁਰ ਕੀ ਸੇਵਾ ਦਵਾਰ, ਕਲਯੁਗ ਜਾਮਾ ਧਾਰ। ਪ੍ਰਗਟੇ ਕ੍ਰਿਸ਼ਨ ਮੁਰਾਰੀ, ਜਨ ਭਗਤਾਂ ਦੇਵੇ ਤਾਰ। ਜਿਉ ਸੁਦਾਮੇ ਪੈ ਸਵਾਰੀ।